ਕਈ ਤੋਰਾ ਫੇਰਾ ਦੇ ਕੇ ਗੇੜਾ ਦੇ ਕੇ ਨੀਂਦ ਖਾਂਦੇ ਨੇ ਲੈਂਦੇ ਨੇ ਕਈ ਰੋਟੀ ਖਾ ਕੇ ਸੌਂਦੇ ਨੇ।
ਕਿੱਥੇ ਅੱਜ ਚਲੇ ਗਿਆ ਹੋਇਆ ਨਾ
ਪਰ ਅਸੀਂ ਇੱਥੇ ਬੈਠੇ ਬਿਨਾਂ ਨਹੀਂ ਨੀਂਦ ਆਉਂਦੀ।
ਉਹਦੇ ਬਿਨਾਂ ਤਾਂ ਧੂਈ ਵੀ ਨੀ ਲੱਗੀ ਯਾਰ।
ਚਲੇ ਗਿਆ ਹੋਇਆ।
ਆਹ ਪਈ ਆ, ਜਿੰਨਾ ਚਿਰ ਇੱਥੇ ਨਹੀਂ ਆਉਂਦੇ ਉਹਨਾਂ ਚਿਰ ਨੀਂਦ ਨਹੀਂ ਆਉਂਦੀ।
ਸਹੀ ਗੱਲ ਆ।
ਕਿਉਂ ਓਏ?
ਇਹਨਾਂ ਬਿਨਾਂ ਨੀਂਦ ਕਿੱਥੇ ਆਉਂਦੀ ਆ।
ਕਿੱਥੇ ਆਉਂਦੀ ਆ ਬਈ।
ਹਾਂ ਜਿੰਨਾ ਟਾਈਮ ਉਰੇ ਨਾ ਆਈਏ ਯਾਰ ਨੀਂਦ ਕਿੱਥੇ ਆਊ
ਯਾਰਾਂ ਦੋਸਤਾਂ ਬਿਨਾਂ ਨੀਂਦ ਕਿੱਥੇ ਆ ਜਾਂਦੀ ਆ।
ਹਾਂ
ਸਵੇਰੇ ਬਈ ਕੰਮ ਤੇ ਜਾਣਾ ਹੈ।
ਇਹਨਾਂ ਨਾਲ ਬਾਈ ਗੱਲਾਂ ਬਾਤਾਂ ਕਰਕੇ ਹੀ ਨੀਂਦ ਆਉਂਦੀ
ਹਾਂ
ਹੋਰ
ਆ।
ਹਾਂ ਹਾਂ ਆ ਬੈਠਾ ਛੱਡੇ ਯਾਰ ਬੇਲੀ ਨਾਲੇ ਛੱਡ ਦਿੱਤੀ ਤੂੰ ਹੀ ਨਹੀਂ ਕਿਉਂ ਓਏ?
ਸਵੇਰੇ ਫਿਰ ਪੰਜ ਵਜੇ ਉੱਠ ਕੇ ਜਾਣਾ। ਹੋਰ
ਤੂੰ ਹੀ ਲਾਉਣੋਂ ਹਟ ਗਈ ਬਈ।
ਧੂਈ ਵਾਲਾ ਬੰਦਾ ਬਾਗੀ ਆ ਉਹਦੇ ਬਿਨਾਂ ਤਾਂ ਧੂਈ ਲੋਪ ਹੀ ਹੋ ਗਈ।
ਹਾਂ ਹਾਂ। ਨਾ ਆਹ ਵੀ ਹੁਣ ਕੰਮ ਤੇ ਲੱਗ ਗਿਆ ਆ ਹੋ ਗਿਆ ਕੰਮਾਂ ਕਾਰਾਂ ਵਾਲਾ ਇੱਕ ਇੱਕ ਆ ਹੋ ਗਿਆ ਦਲਦਲਾ ਹਨਾ ਓਏ?
ਹੋਰ
ਹੋਰ।
ਹੂੰ। ਬਾਕੀ ਇੱਥੇ ਬਣਾ ਤੇ ਰੋ- ਲੋਕ ਰੋਟੀ ਖਾ ਕੇ ਗੇੜਾ ਲਾ ਕੇ ਸੌਂਦੇ ਨੇ ਇਹ ਮੇਰੇ ਹਾਲੇ ਇੱਥੇ ਆ ਕੇ ਸੌਂਦੇ ਨੇ।
ਕੰਮ ਕਰ
ਗੱਲਾਂ ਬਾਤਾਂ ਕਰਕੇ ਰੋਟੀ ਹਜ਼ਮ ਹੁੰਦੀ ਆ।
ਹਾਂ ਇੱਥੇ ਹਾਂ ਲੋਕ ਤੁਰ ਫਿਰ ਕੇ ਰੋਟੀ
ਸਾਢੇ ਦਸ ਹੋਏ ਹੋਏ ਨੇ ਬਈ।
ਇੱਥੇ ਇੱਥੇ ਹਾਜ਼ਰੀ ਜ਼ਰੂਰੀ ਆ।
ਹਾਜ਼ਮ ਕਰਦੇ ਨੇ। ਹਾਂ ਇਹ ਇੱਥੇ ਹਾਜ਼ਮ ਕਰਦੇ ਨੇ।
ਇੱਥੇ ਹਾਜ਼ਰੀ ਪੱਕੀ ਲਵਾਉਣੀ ਪੈਂਦੀ ਆ।
ਸਾਢੇ ਦਸ ਹੋਏ ਪਏ ਨੇ ਬਈ ਰਾਤ ਦੇ।
ਹਾਂ ਹਾਂ ਇਹ ਤੋਂ ਬਾਅਦ ਸੌਣਗੇ ਹੁਣ। ਜਿੰਨਾ ਚਿਰ ਇੱਥੇ ਨਹੀਂ ਆਉਂਦੀ ਉਨਾ ਚਿਰ ਨੀਂਦ ਨਹੀਂ ਆਉਂਦੀ।
ਉਹਨਾਂ ਟਾਈਮ ਨੀਂਦ ਹੀ ਨਹੀਂ ਆਉਂਦੀ।
ਹੂੰ, ਇਹ ਆਨੰਦ ਭੈਣ ਨਾ ਪਿੰਡਾਂ ਵਾਲਾ ਹਨਾ ਬਈ।
ਹਾਂ।
ਪੂਰਾ।